ਸੁਖਦੇਵ ਸਿੰਘ ਸੰਧੂ ਜਿੰਦਾਬਾਦ! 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 ਸੁਖਦੇਵ ਸਿੰਘ ਸੰਧੂ।
ਪੂਰੀ ਕਰ ਲਈ।
ਹੀਰਾ ਉਮਾ ਸੱਚ ਹੋਵੈ, ਨਾਨਕ ਦਾਸ ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਦੇਵੈ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸੱਚ। ਕਰ ਸਾਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਬੋਲੇ ਸੋ ਨਿਹਾਲ।
ਡਾਕਟਰ ਸੁਖਦੇਵ ਸਿੰਘ ਸੰਧੂ ਜਿੰਦਾਬਾਦ। ਡਾਕਟਰ ਸੁਖਦੇਵ ਸਿੰਘ ਸੰਧੂ
ਜਿੰਦਾਬਾਦ। ਇੱਕ ਰਜਿਸਟਰ ਸਾਈਨ ਕਰਵਾਓ। ਚਲੋ।
ਹਾਂਜੀ ਲਾਡੀ ਜੀ, ਮੈਂ ਵੀ ਟਰੱਕ ਯੂਨੀਅਨ ਨਾਭਾ ਤੇ ਆਪਣੇ ਸੰਧੂ ਸਾਹਿਬ ਪ੍ਰਧਾਨ ਲਾਏ ਨੇ ਟਰੱਕ ਯੂਨੀਅਨ ਦੇ ਅੱਜ ਹੈ। ਤੇ ਫਿਰ ਮੈਨੂੰ ਇੱਧਰ ਨੂੰ ਆ ਜਾਂ ਇੱਧਰ ਨੂੰ ਕਰਦੇ।
ਸਭ ਤੋਂ ਪਹਿਲਾਂ ਮੈਂ ਸਰਦਾਰ ਐਮਐਲਏ ਆਪਣੇ ਸਰਦਾਰ ਗੁਰਦੇਵ ਸਿੰਘ ਐਮਐਲਏ ਨਾਭਾ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਦੇ ਕੇ ਮਾਣ ਬਖਸ਼ਿਆ, ਤੇ ਬਾਕੀ ਸਮੂਹ ਟਰੱਕ ਯੂਨੀਅਨ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਮੈਨੂੰ ਪੂਰਾ ਸੰਪੂਰਨ ਬਹੁਮਤ ਦਿੱਤੀ ਹੈ ਨਾਲ। ਤੇ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਅੱਜ ਅਸੀਂ ਕੰਮਕਾਰ ਦੀ ਸ਼ੁਰੂਆਤ ਕਰਾਂਗੇ। ਜਿਹੜੇ ਵੀ ਯੂਨੀਅਨ ਦੇ ਹਿੱਤ ਦੇ ਕੰਮ ਹੋਣ ਵਾਲੇ ਨੇ, ਪੂਰਨ ਤੌਰ ਤੇ ਅਸੀਂ ਸਾਰੇ ਕੰਮ ਕਰਾਂਗੇ। ਤਕਰੀਬਨ 350 ਗੱਡੀ ਹੈਗੀ ਆ ਇਸ ਟਾਈਮ, ਤੇ ਕੋਸ਼ਿਸ਼ ਕਰਾਂਗੇ ਹੋਰ ਗੱਡੀਆਂ ਵੀ ਵਧਾਵਾਂਗੇ, ਕੰਮ ਲਿਆਵਾਂਗੇ, ਪੂਰਾ ਕੰਮ ਕਰਾਂਗੇ।
ਹਾੜੀ ਦਾ ਸੀਜ਼ਨ ਵੀ ਮੂਹਰੇ ਆ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਟੈਂਡਰ ਨੂੰ ਲੈ ਕੇ ਜਿਹੜੇ ਢੋਆ ਢੁਆਈ ਦੇ ਟੈਂਡਰ ਨੂੰ?
ਟੈਂਡਰ ਵੀ ਕੋਸ਼ਿਸ਼ ਕਰਾਂਗੇ, ਯੂਨੀਅਨ ਦੇ ਨਾਲ, ਭਾਈਚਾਰੇ ਦੇ ਨਾਲ ਹੀ ਪਾਵਾਂਗੇ, ਕੰਮ ਚਲਾਵਾਂਗੇ ਅਸੀਂ।
ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਕਰੋਗੇ ਤੁਸੀਂ?
ਪਹਿਲ ਦੇ ਜਿਹੜੀਆਂ ਵੀ ਮੰਗਾਂ ਹੋਈਆਂ ਸਾਡੇ ਆਪਰੇਟਰ ਕਹਿਣ ਦੱਸਣਗੇ, ਉਹ ਕੰਮ ਅਸੀਂ ਕਰਾਂਗੇ ਸਾਰੇ ਪਹਿਲਾਂ ਤਾਂ।
ਇਹ ਕਿਸ ਤਰ੍ਹਾਂ ਦੇ ਉਦੋਂ ਪਹਿਲੀ ਵਾਰੀ ਹੋਇਆ, ਮਤਲਬ ਜਿਹੜੇ ਸਰਬਸੰਮਤੀ ਨਾਲ ਜਿਹੜੇ ਬਣਾਏ ਜਾਂਦੇ ਨੇ, ਇਹਦੇ ਨਾਲ ਖਰਚਾ ਵੀ ਘਟਦਾ ਗਾ, ਇਸ ਦੇ ਨਾਲ ਵੀ ਖੁਸ਼ੀ ਵੀ ਹੈ ਜਿਹੜੇ ਟਰੱਕ ਯੂਨੀਅਨ ਦੇ ਵਿੱਚ ਜਿਹੜੇ ਆਪਰੇਟਰਾਂ ਵਿੱਚ।
ਬਿਲਕੁਲ ਜੀ, ਸਾਰੇ ਭਾਈਚਾਰੇ ਦੀ ਸਹਿਮਤੀ ਹੋਵੇ ਵਧੀਆ ਗੱਲ ਆ, ਸਾਥ ਵੀ ਚਾਹੀਦਾ, ਤਾਂ ਹੀ ਕੰਮਕਾਰ ਚੱਲਦੇ ਨੇ।
ਹਾਂਜੀ, ਸਾਡੇ ਟਰੱਕ ਯੂਨੀਅਨ ਦੇ ਸਾਲਾਨਾ ਜਿਹੜਾ ਪ੍ਰਬੰਧਕੀ ਬੋਰਡ ਬਣਦਾ ਹੈ, ਉਹਦੇ ਵਿੱਚ ਸਰਬਸੰਮਤੀ ਨਾਲ ਸੁਖਦੇਵ ਸਿੰਘ ਜੀ ਸੰਧੂ, ਜਿਨ੍ਹਾਂ ਨੂੰ ਪਿਆਰ ਨਾਲ ਡਾਕਟਰ ਸਾਹਿਬ ਕਿਹਾ ਜਾਂਦਾ ਹੈ, ਉਹਨਾਂ ਨੂੰ ਅੱਜ ਸਾਰਿਆਂ ਨੇ ਸੰਮਤੀ ਨਾਲ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ ਦਿੱਤਾ ਜੀ। ਤੇ ਉਹਨਾਂ ਨੇ ਗੁਰੂ ਦਰਬਾਰ ਦੇ ਚਰਨਾਂ ਵਿੱਚ ਜਾ ਕੇ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ, ਅਰਦਾਸ ਕਰਾ ਕੇ ਵਾਹਿਗੁਰੂ ਤੋਂ ਓਟ ਆਸਰਾ ਲਿਆ ਜੀ। ਹਾਂਜੀ, ਸਰਬਸੰਮਤੀ ਨਾਲ ਬਹੁਤ ਫਾਇਦੇ ਨੇ ਜੀ। ਇੱਕ ਤਾਂ ਗੁੱਟਬਾਜ਼ੀ ਨਹੀਂ ਬਣਦੀ ਹੈ, ਵੈਰ ਵਿਰੋਧ ਨਹੀਂ ਹੁੰਦਾ, ਪਿਆਰ ਸਤਿਕਾਰ ਸਦਭਾਵਨਾ ਵੱਧਦੀ ਹੈ, ਖਰਚੇ ਘਟਦੇ ਨੇ। ਫਿਰ ਉਸ ਤਰ੍ਹਾਂ ਦਾ ਜਦੋਂ ਉਹਨਾਂ ਨੇ ਨਾਲ ਮੈਂਬਰ ਚੁਣਨੇ ਨੇ, ਉਹ ਜਦੋਂ ਸਰਬਸੰਮਤੀ ਨਾਲ ਬਣਾਏ ਜਾਂਦੇ ਤਾਂ ਉਹਨਾਂ ਨੇ ਸਾਰੇ ਗਰੁੱਪਾਂ ਦੇ ਵਿੱਚੋਂ ਜਿਸ ਤਰ੍ਹਾਂ, ਕਿਉਂਕਿ ਗਰੁੱਪ ਤਾਂ ਹਰ ਜਗ੍ਹਾ ਹੁੰਦੇ ਨੇ, ਸਾਰਿਆਂ 'ਚੋਂ ਉਹਨਾਂ ਨੇ ਆਪਦਾ ਚੋਣ ਕਰਕੇ ਜਿਹੜੇ ਨਾਲ ਮੈਂਬਰ ਲੈਣੇ ਨੇ, ਉਹ ਨਾਲ ਮੈਂਬਰ ਲੈ ਕੇ ਉਹਨਾਂ ਨੂੰ ਫਿਰ ਅੱਗੇ ਸਾਲ ਵਾਸਤੇ ਕੰਮ ਵੀ ਚਲਾਉਣਾ ਹੈ। ਇਸ ਕਰਕੇ ਜਿਹੜਾ ਸਰਬਸੰਮਤੀ ਦਾ ਫੈਸਲਾ ਇਹ ਬਹੁਤ ਹੀ ਸ਼ਲਾਘਾਯੋਗ ਵਧੀਆ ਫੈਸਲਾ ਹੈ। ਸੁਖਦੇਵ ਸਿੰਘ ਜੀ ਮਾਨ, ਦੇਵ ਮਾਨ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਬੜਾ ਯੋਗ ਮੌਕਾ ਨਿਭਾਇਆ ਜੀ, ਸਰਕਾਰ ਦਾ ਆਸ਼ੀਰਵਾਦ ਦਿੱਤਾ ਹੈ ਤੇ ਉਹਨਾਂ ਦੀ ਮਤਲਬ ਇਹ ਖੁਸ਼ੀ ਸਦਕਾ ਸਾਰਾ ਜੋ ਹੋਇਆ ਪ੍ਰੋਗਰਾਮ, ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ।
ਸਾਡੇ ਸਮੁੱਚੀ ਟਰੱਕ ਯੂਨੀਅਨ ਨਾਭਾ ਦੇ ਆਪਰੇਟਰਾਂ ਲਈ ਬੜਾ ਹੀ ਇੱਕ ਖੁਸ਼ੀ ਵਾਲਾ ਦਿਨ ਹੈ, ਕਿਉਂਕਿ ਸਾਡੀ ਜਿਹੜੀ ਸਾਲਾਨਾ ਚੋਣ ਹੈ ਜਾਂ ਸਾਲਾਨਾ ਪ੍ਰਧਾਨਗੀ ਹੁੰਦੀ ਹੈ, ਉਸ ਵਿੱਚ ਸਰਬਸੰਮਤੀ ਹੋਈ ਹੈ, ਜਿਸ ਵਿੱਚ ਡਾਕਟਰ ਸੁਖਦੇਵ ਸਿੰਘ ਸੰਧੂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਜੋ ਕਿ ਸਾਡੇ ਪੁਰਾਣੇ ਆਪਰੇਟਰ ਨੇ, ਇੱਥੋਂ ਦੇ ਹੀ ਸਾਡੇ ਵਿੱਚ ਹੀ ਰਹਿਣ ਵਾਲੇ ਹਨ, ਸੋ ਉਹਨਾਂ ਨੂੰ ਅੱਜ ਇੱਕ ਸਾਲ ਲਈ ਪ੍ਰਧਾਨਗੀ ਦਾ ਸਮਾਂ ਦਿੱਤਾ ਗਿਆ ਹੈ। ਸੋ ਸਾਰੇ ਆਪਰੇਟਰਾਂ ਵਿੱਚ ਇਸ ਗੱਲ ਦੀ ਖੁਸ਼ੀ ਦੀ ਲਹਿਰ ਹੈ ਅਤੇ ਇਸ ਦੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਐਮਐਲਏ ਦੇਵ ਮਾਨ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਸੁਖਦੇਵ ਸੰਧੂ ਜੀ ਨੂੰ ਇੱਥੇ ਪ੍ਰਧਾਨਗੀ ਦਾ ਸਮਾਂ ਮਿਲਿਆ ਹੈ। ਧੰਨਵਾਦ।
ਬਹੁਤ ਖੁਸ਼ੀ ਦੀ ਗੱਲ ਆ, ਸਾਰੀਆਂ ਪਾਰਟੀ ਬਾਜੀ ਤੋਂ ਪਿੱਛੇ ਛੱਡ ਕੇ ਆਪਦਾ ਸੁਖਦੇਵ ਸਿੰਘ ਸੰਧੂ ਜੀ ਨੂੰ ਅੱਜ ਪ੍ਰਧਾਨ ਬਣਾਇਆ, ਉਹਨਾਂ ਨੂੰ ਅਸੀਂ ਮੁਬਾਰਕਾਂ ਦੇ ਰਹੇ ਹਾਂ। ਲੋਕਾਂ ਨੂੰ ਉਹਨਾਂ ਤੇ ਉਮੀਦ ਵੀ ਬਹੁਤ ਆ, ਸਾਡੇ ਪੁਰਾਣੇ ਆਪਰੇਟਰ ਨੇ।
ਕੋਈ ਯੂਨੀਅਨ ਦੇ ਜਿਹੜੇ ਕੰਮ ਨੇ, ਇਹ ਸਰਬਸੰਮਤੀ ਨਾਲ ਹੀ ਹੁੰਦੇ ਨੇ। ਚੋਣਾਂ ਪਹਿਲਾਂ ਅੱਜ ਤੋਂ 5-6 ਸਾਲ ਪਹਿਲਾਂ ਹੁੰਦੀਆਂ ਸੀਗੀਆਂ, ਪਰ ਹੁਣ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਜਾਂਦਾ ਹੈ। ਬਹੁਤ ਵਧੀਆ ਗੱਲ ਹੈ। ਬਸ ਪ੍ਰਧਾਨ ਨੂੰ ਇਹ ਚਾਹੀਦਾ ਵੀ ਯੂਨੀਅਨ ਦੇ ਹਿੱਤ ਦੇ ਕੰਮ ਕਰੇ, ਤਾਂ ਜੋ ਜਿਹੜੇ ਆਪਣੇ ਟਰੱਕ ਆਪਰੇਟਰ, ਗਰੀਬ ਟਰੱਕ ਆਪਰੇਟਰ ਨੇ, ਉਹਨਾਂ ਨੂੰ ਉਹਨਾਂ ਬਣਦੇ ਹੱਕ ਮਿਲਣ, ਉਹਨਾਂ ਭਾੜੇ ਸਹੀ ਟਾਈਮ ਤੱਕ ਮਿਲਣ ਤੇ ਜਿਹਦੇ ਨਾਲ ਪੂਰੇ ਵਧੀਆ ਤਰੀਕੇ ਨਾਲ ਯੂਨੀਅਨ ਦਾ ਕੰਮ ਕਾਰ ਚੱਲਣ।